Masih Ekta News, Worship And Parchar.
ਹਰ ਇੱਕ ਨੂੰ ਨਾਮ ਆਪਣਾ ਬਰਕਤ ਦੇ ਖੁਦਾ, ਹਰ ਇੱਕ ਜਨ ਨੂੰ ਬਚਾ ਖੁਦਾ।
ਤੇ ਖੁਦਾਵੰਦ ਖੁਦਾ, ਤੁਹਾਡੇ ਅਤਿ ਮਹਾਨ ਪਿਆਰ ਦੇ ਵਾਸਤੇ ਯਹੋਵਾ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੀ ਹਾਂ ਖੁਦਾ।
ਉਦਾਸੀਆਂ ਮੁੱਕ ਗਈਆਂ, ਉਦਾਸੀਆਂ ਮੁੱਕ ਗਈਆਂ, ਸੁਣ ਲਈ ਯਿਸੂ ਨੇ ਮੇਰੀ ਉਦਾਸੀਆਂ। करूं मैं बयां। हम पापियों का बोझ उठाया।
ਜਾਣ ਮੈਥੋਂ ਭਲਾਈਆਂ ਤੇਰੀਆਂ, ਕੀ ਕੀ ਤੈਨੂੰ ਦੱਸਾਂ ਮੈਂ ਵਡਿਆਈਆਂ ਤੇਰੀਆਂ, ਕੀ ਕੀ ਤੈਨੂੰ ਦੱਸਾਂ ਮੈਂ ਵਡਿਆਈਆਂ ਤੇਰੀਆਂ, ਗਿਣੀਆਂ ਨਾ ਜਾਣ ਮੈਥੋਂ ਭਲਾਈਆਂ ਤੇਰੀਆਂ।
Hallelujah, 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 hallelujah. ओ तेरी स्तुति और आराधना करता हूँ मैं तुझसे ये प्रार्थना। ओ तेरी स्तुति और आराधना करता हूँ मैं तुझसे ये प्रार्थना। महिमा से तेरी।
ਸਾਡੇ ਸਿਸਟਰ ਰਿਤੂ ਜੀ, ਸੋ ਸਾਡੇ ਵਿੱਚ ਪਹੁੰਚੇ ਸਨ ਪ੍ਰਾਰਥਨਾ ਕਰਵਾਉਣ ਦੇ ਲਈ ਔਰ ਤੁਸਾਂ ਸਭ ਨੇ ਮਿਲ ਕੇ ਦੁਆ ਕੀਤੀ ਸੀ। ਔਰ ਪਾਸਟਰ ਸੈਮੂਅਲ ਜੀ ਬਠਿੰਡੇ ਤੋਂ ਸਾਡੇ ਵਿੱਚ ਪਹੁੰਚੇ ਨੇ, ਸੋ ਵੀ ਅੱਗੇ ਆ ਜਾਣ ਔਰ ਉਹਨਾਂ ਦੇ ਲਈ ਵੀ ਜ਼ੋਰ ਸੇ ਤਾਲੀ ਵਜਾਈਏ, ਉਹਨਾਂ ਦੇ ਲਈ ਔਰ ਸਾਡੀ ਸਿਸਟਰ ਬਲਜਿੰਦਰ ਦੇ ਲਈ, ਉਹਨਾਂ ਦੀ ਪੂਰੀ ਫੈਮਿਲੀ ਦੇ ਲਈ ਇੱਕ ਵਾਰ ਜ਼ੋਰ ਸੇ ਤਾਲੀ ਵਜਾਈਏ। ਪਾਸਟਰ ਸੈਮੂਅਲ ਜੀ ਅੱਗੇ ਆ ਜਾਣ। ਜੁਲਾਈ ਦੇ ਵਿੱਚ ਪ੍ਰਭੂ ਨੇ ਸਾਨੂੰ ਇਹ ਜਗ੍ਹਾ ਦਿੱਤੀ ਸੀ। ਸੋ ਤੁਹਾਡੇ ਖੱਬੇ ਹੱਥ ਤੇ ਮੇਰੇ ਸੱਜੇ ਹੱਥ ਜਿਹੜੀ ਜਗ੍ਹਾ ਆ, ਇਹ ਸਾਰੀ ਜਗ੍ਹਾ ਪ੍ਰਭੂ ਨੇ ਸਾਨੂੰ ਭਵਨ ਦੇ ਲਈ ਦਿੱਤੀ ਆ। ਇੱਕ ਵਾਰ ਜ਼ੋਰ ਸੇ ਤਾਲੀ ਵਜਾਈਏ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਲਈ, ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਲਈ।
ਸੋ ਹੋਰ ਜਦ ਪਰਮੇਸ਼ਰ ਦੇ ਦਾਸ ਆ ਜਾਣਗੇ, ਤਦ ਮੈਂ ਆਪਣੀ ਟੈਸਟੀਮਨੀ, ਆਪਣੀ ਗਵਾਹੀ ਤੁਹਾਡੇ ਵਿੱਚ ਦੱਸਾਂਗਾ ਕਿ ਕਿਵੇਂ ਪਰਮੇਸ਼ਰ ਨੇ ਇਹ ਜਗ੍ਹਾ ਦੇ ਨਾਲ ਮੈਨੂੰ ਬਲੈਸ ਕੀਤਾ, ਕਿਵੇਂ ਪਰਮੇਸ਼ਰ ਨੇ ਮੈਨੂੰ ਇਸ ਜਗ੍ਹਾ ਦੇ ਨਾਲ ਆਸ਼ੀਸ਼ਿਤ ਕੀਤਾ। ਕਿਉਂਕਿ ਅੱਜ ਬਹੁਤ ਸਾਰੇ ਲੋਕ ਪਰਮੇਸ਼ਰ ਦੀ ਸੇਵਕਾਈ ਦੇ ਵਿੱਚ ਅੱਗੇ ਆਉਂਦੇ ਹਨ, ਪਰ ਜਦੋਂ ਮੁਸ਼ਕਲਾਂ ਆਉਂਦੀਆਂ, ਜਦੋਂ ਹਾਲਾਤ ਮਾੜੇ ਆਉਂਦੇ ਹਨ, ਜਦ ਪਰੇਸ਼ਾਨੀਆਂ ਆਉਂਦੀਆਂ, ਜਦ ਜ਼ਿੰਦਗੀ ਵਿੱਚ ਦੁੱਖ ਆਉਂਦੇ ਹਨ, ਤੇ ਪਰਮੇਸ਼ਰ ਦੀ ਸੇਵਕਾਈ ਛੱਡ ਕੇ ਤੇ ਬੈਕਸਲਾਈਡ ਹੋ ਜਾਂਦੇ ਹਨ, ਪਿੱਛੇ ਮੁੜ ਜਾਂਦੇ ਹਨ। ਪਰ ਯਿਸੂ ਮਸੀਹ ਜੀ ਨੇ ਇੱਕ ਗੱਲ ਕਹੀ, ਲਿਖਿਆ ਹੈ ਵਚਨ ਦੇ ਵਿੱਚ, ਪ੍ਰਭੂ ਯਿਸੂ ਮਸੀਹ ਜੀ ਨੇ ਆਖਿਆ, ਜਿਹੜਾ ਹਲ ਉੱਤੇ ਹੱਥ ਰੱਖ ਕੇ ਪਿੱਛੇ ਵੇਖਦਾ ਆ, ਮੇਰੇ ਚੇਲੇ ਹੋਣ ਦੇ ਯੋਗ ਨਹੀਂ ਆ। ਤੇ ਪ੍ਰਭੂ ਨੇ ਤੁਹਾਨੂੰ ਤੇ ਮੈਨੂੰ ਚੁਣਿਆ ਵਾ ਤਾਂ ਕਿ ਅਸੀਂ ਰਲ ਕੇ ਸਰਵ ਸ਼ਕਤੀਮਾਨ ਪਰਮੇਸ਼ਰ ਦੇ ਰਾਜ ਨੂੰ ਵਧਾ ਸਕੀਏ, ਉਸ ਪਰਮੇਸ਼ਰ ਦਾ ਪਵਿੱਤਰ ਤੇ ਸਾਮਰਥੀ ਨਾਮ ਉੱਚਾ ਕਰ ਸਕੀਏ। ਸੋ ਆਈਏ, ਇਸੇ ਪ੍ਰਕਾਰ ਚੱਲ ਰਹੀ ਇਬਾਦਤ ਦੇ ਲਈ ਸਾਡੇ ਵਿੱਚ ਖੁਦਾਵੰਦ ਦੇ ਖਾਦਮ ਬਠਿੰਡੇ ਤੋਂ ਪਹੁੰਚੇ ਹਨ ਪਾਸਟਰ ਸੈਮੂਅਲ ਜੌਨ ਜੀ। ਸੋ ਉਹਨਾਂ ਦੇ ਨਾਲ ਮਿਲ ਕੇ ਚੱਲ ਰਹੀ ਇਬਾਦਤ ਲਈ ਪ੍ਰਾਰਥਨਾ ਕਰਾਂਗੇ।
आइए प्रार्थना करें। स्वर्गीय पिता परमेश्वर प्रभु यीशु मसीह, हम आपका धन्यवाद करते हैं परमेश्वर, आज के समय के लिए। परमेश्वर प्रभु जी, जितने भी लोग
ਇਸ ਨੀਂਹ ਸਮਾਰੋਹ ਦੇ ਵਿੱਚ ਸਾਡੇ ਵਿੱਚ ਪਹੁੰਚੇ ਹਨ ਔਰ ਥੋੜਾ ਸਮਾਂ ਵਧਾਈ ਦੇ ਕੁਝ ਸ਼ਬਦ, ਜਿਵੇਂ ਕਿ ਅਸੀਂ ਪਰਮੇਸ਼ਰ ਦੇ ਭਵਨ ਦੀ ਨੀਂਹ ਰੱਖਣ ਦੇ ਲਈ ਜਾ ਰਹੇ ਹਾਂ। ਸੋ ਜਦੋਂ ਇਹ ਪਹਿਲੀ ਵਾਰ ਸਾਡੇ ਕੋਲ ਆਏ ਸਨ ਔਰ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਜਦੋਂ ਅਸੀਂ ਘਰ ਦੇ ਵਿੱਚ ਬੰਦਗੀ ਕਰਦੇ ਸਾਂ, ਸ਼ਾਇਦ ਇਹਨਾਂ ਨੂੰ ਚੇਤਾ ਹੋਵੇ, 1 ਨੰਬਰ ਗਲੀ ਦੇ ਵਿੱਚ ਅਸੀਂ ਪਹਿਲੇ ਚਰਚ ਬਣਾਇਆ ਸੀ ਔਰ ਉਹ ਜਗ੍ਹਾ ਜਿਹੜੀ 3 ਮਰਲੇ ਸੀ ਔਰ ਪੂਰਾ ਭਵਨ ਪ੍ਰਭੂ ਦੇ ਲੋਕਾਂ ਦੇ ਨਾਲ ਭਰ ਗਿਆ। ਉਸ ਤੋਂ ਬਾਅਦ ਅਸੀਂ ਨੈਕਸਟ ਇੱਕ ਵੱਡੀ ਗਰਾਊਂਡ ਖਰੀਦਣੀ ਹੈ ਪਰਮੇਸ਼ਰ ਦੇ ਭਵਨ ਦੇ ਲਈ। ਔਰ ਉਹਨਾਂ ਨੂੰ ਮੈਂ ਦੱਸਿਆ ਕਿ ਸਾਡੇ ਘਰ ਦੇ ਵਿੱਚ ਜਦੋਂ ਸਾਡੇ ਸੀਐਮ ਸਾਹਿਬ ਦੀ ਚੋਣ ਹੋਣੀ ਸੀ ਤੇ ਉਸ ਸਮੇਂ ਸਾਡੇ ਮੌਜੂਦਾ ਜਿਹੜੇ ਇਲਾਕੇ ਦੇ ਐਮਐਲਏ ਡਾਕਟਰ ਨਿੱਝਰ ਸਾਹਿਬ ਸਾਡੇ ਘਰ ਵਿੱਚ ਆਏ ਸਨ ਔਰ ਉਹਨਾਂ ਨੇ ਕਿਹਾ ਕਿ ਪਾਸਟਰ ਜੀ, ਸਾਡੀ ਸਰਕਾਰ ਬਣ ਜਾਵੇ ਤੇ ਅਸੀਂ ਮਸੀਹ ਲੋਕਾਂ ਦੇ ਲਈ ਬਹੁਤ ਕੁਝ ਕਰਾਂਗੇ। ਮੈਂ ਉਹਨਾਂ ਨੂੰ ਉਦੋਂ ਇੱਕ ਉਲਾਂਭਾ ਦਿੱਤਾ ਸੀ ਕਿ ਉਹਨਾਂ ਨੇ ਮਸੀਹੀਆਂ ਦੇ ਲਈ ਇੱਕ ਵੀ ਕੰਮ ਨਹੀਂ ਕੀਤਾ। ਔਰ ਇਹਨਾਂ ਨੇ ਕਿਹਾ ਕਿ ਪਾਸਟਰ ਜੀ, ਤੁਸੀਂ ਸਾਡਾ ਸਾਥ ਦਿਓ ਔਰ ਅਸੀਂ ਤੁਹਾਡੀਆਂ ਜਿਹੜੇ ਗੱਲਾਂ ਹਨ, ਸੋ ਉਹਨਾਂ ਨੂੰ ਅਸੀਂ ਸਰਕਾਰ ਦੇ ਸਾਹਮਣੇ ਰੱਖਾਂਗੇ ਔਰ ਤੁਹਾਡੇ ਭਵਨ ਦੇ ਲਈ ਵਧੀਆ ਗ੍ਰਾਂਟ ਦਵਾਵਾਂਗੇ। ਔਰ ਮੈਂ ਇਹਨਾਂ ਨੂੰ ਉਦੋਂ ਇੱਕ ਗੱਲ ਕਹੀ ਸੀ ਕਿ ਮੈਂ ਪਰਮੇਸ਼ਰ ਦਾ ਜਨ ਆ ਤੇ ਮੇਰੀ ਆਦਤ ਇੱਕ ਹੈਗੀ ਆ, ਜਿਹਦੇ ਨਾਲ ਮੈਂ ਹੋਣਾ ਦਿਲੋਂ ਹੁੰਨਾ ਤੇ ਜਿਹਦੇ ਨਾਲ ਨਹੀਂ ਹੋਣਾ ਫਿਰ ਚੁੱਪ ਕਰਕੇ ਪਿੱਛੇ ਹੋ ਜਾਈਦਾ। ਦੋ ਹੀ ਗੱਲਾਂ ਵਾ। ਰਿਤੂ ਵੱਡੀ ਜਿੱਤ ਦੇ ਨਾਲ ਇਹ ਇਲਾਕੇ ਦੇ ਵਿੱਚੋਂ ਕੌਂਸਲਰ ਦੀ ਸੀਟ ਨੂੰ ਇਹਨਾਂ ਨੇ ਪ੍ਰਾਪਤ ਕੀਤਾ। ਸੋ ਪ੍ਰਭੂ ਦਾ ਧੰਨਵਾਦ ਹੋਵੇ, ਕਿਉਂਕਿ ਮਸੀਹੀਆਂ ਨੇ ਪੂਰਾ ਸਾਥ ਇਹਨਾਂ ਦਾ ਦਿੱਤਾ ਔਰ ਬਾਕੀ ਵੀ ਸਾਡੇ ਇਲਾਕੇ ਦੇ ਜਿੰਨੇ ਨਿਵਾਸੀ ਹਨ, ਉਹਨਾਂ ਸਾਰਿਆਂ ਨੇ ਇਹਨਾਂ ਦਾ ਸਾਥ ਦਿੱਤਾ ਔਰ ਇਹ ਜਿੱਤ ਕੇ ਫਿਰ ਕ੍ਰਿਸਮਸ ਤੇ ਸਾਡੇ ਕੋਲ ਆਏ। ਔਰ ਅੱਜ ਇਹਨਾਂ ਨੂੰ ਜਦੋਂ ਬੁਲਾਇਆ ਮੈਂ ਤੇ ਇਹਨਾਂ ਨੇ ਮੇਰੀ ਆਵਾਜ਼ ਨੂੰ ਸੁਣਿਆ ਤੇ ਝੱਟ ਸਾਡੇ ਵਿੱਚ ਪਹੁੰਚੇ। ਇਹਨਾਂ ਨੂੰ ਮੈਂ ਟਾਈਮ ਦਿੱਤਾ ਸੀ, ਮੈਂ 7:30 ਵਜੇ ਤੱਕ ਤੁਸੀਂ ਆ ਜਾਇਓ, ਪਰ ਬਰਸਾਤ ਦੇ ਕਾਰਨ ਸਾਡਾ ਹੀ ਪ੍ਰੋਗਰਾਮ ਲੇਟ ਸੀ। ਇਹਨਾਂ ਨੇ ਪੂਰੇ 7:30 ਵਜੇ ਮੈਨੂੰ ਕਾਲ ਕਰ ਦਿੱਤੀ ਸੀ। ਇਹ ਮੇਰੇ ਹਿਸਾਬ ਨਾਲ ਉਦੋਂ ਤੁਰਨ ਲੱਗੇ ਹੋਣਗੇ।
ਪ੍ਰਭੂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਤੁਹਾਡੇ ਵਿੱਚ ਆਪਾਂ ਸ਼ਾਮਲ ਹੋਏ, ਤੁਹਾਡੇ ਦਰਸ਼ਨ ਕੀਤੇ। ਤੇ ਪਾਸਟਰ ਸਾਹਿਬ ਹੋਰਾਂ ਨੇ ਜੋ ਸਾਡੇ ਵਿਚਾਰ ਦੇ ਵਿੱਚ ਕਿਹਾ ਸੀ ਵੀ ਨਿੱਝਰ ਸਾਹਿਬ ਹੋਰਾਂ ਨੇ ਵੀ ਵਾਅਦਾ ਕੀਤਾ ਸੀ, ਕੰਮ ਨਹੀਂ ਕੀਤੇ। ਚਲੋ ਆਪਾਂ ਪਰਮਾਤਮਾ ਦੀ ਹਾਜ਼ਰੀ ਨਾਜ਼ਰੀ ਦੇ ਵਿੱਚ ਇਹ ਕਹਿ ਚੱਲੇ ਆ ਵੀ ਜੇ ਇਹ ਕੰਮ ਸ਼ੁਰੂ ਕਰਨ ਲੱਗੇ ਆ, ਜਿੱਥੋਂ ਸਿੱਧਾ ਸਾਡਾ ਹੱਕ ਹੋਏਗਾ ਪ੍ਰਭੂ ਕੋਲੋਂ ਉਹਨਾਂ ਦੀ ਆਸ਼ੀਰਵਾਦ ਲੈਣ ਦਾ, ਉਹ ਆਪਾਂ ਕਰਾਂਗੇ ਤੁਹਾਡੇ ਨਾਲ ਰਲ ਮਿਲ ਕੇ। ਤੇ ਮੈਂ ਅੱਜ ਬਹੁਤ ਖੁਸ਼ ਨਸੀਬ ਹੈਗਾ ਵਾਂ ਵੀ ਅੱਜ ਤਾਂ ਪ੍ਰਾਰਥਨਾ ਵੀ ਸੁਣੀ ਆ, ਬੜੇ ਵੱਡੇ ਵੱਡੇ ਮਹਾਨ ਸੰਤ ਵੀ ਆਏ ਨੇ, ਫਕੀਰ ਵੀ ਆਏ ਨੇ, ਪਾਸਟਰ ਸਾਹਿਬ ਵੀ ਆਏ ਨੇ। ਬਹੁਤ ਵਧੀਆ ਲੱਗਾ ਤੁਹਾਡੇ ਵਿੱਚ ਆਣ ਕੇ। ਤੇ ਅੱਜ ਤੁਹਾਡੇ ਵਿੱਚ ਆਣ ਕੇ ਇੰਨਾ ਹੋਇਆ ਕਿ ਤੁਸੀਂ ਜਿਹੜੀ ਜਗ੍ਹਾ ਪ੍ਰਭੂ ਕੋਲੋਂ ਮੰਗੀ ਸੀ, ਉਹ ਤੁਹਾਨੂੰ ਪ੍ਰਭੂ ਨੇ ਦੇ ਦਿੱਤੀ ਹੈ। ਤੇ ਉਹਦੇ ਵਿੱਚ ਜੋ ਵੀ ਨਿਰਮਾਣ ਕਰਨ ਲੱਗੇ ਆ ਸਾਰੇ, ਵੇਖੋ ਰੱਬ ਵੀ ਖੁਸ਼ ਹੋ ਗਿਆ ਵਾ, ਪ੍ਰਭੂ ਵੀ ਖੁਸ਼ ਹੈ। ਤੇ ਆਪਾਂ ਪਾਸਟਰ ਸਾਹਿਬ ਹੋਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਵੀ ਸੰਗਤ ਲਈ। ਅੱਜ ਮੀਂਹ 'ਚ ਬੈਠੇ ਆ, ਕੱਲ੍ਹ ਨੂੰ ਛੱਤ ਪੈ ਜਾਏਗੀ, ਆਪਾਂ ਉਹਦੇ ਥੱਲੇ ਵੀ ਬੈਠਾਂਗੇ। ਤੇ ਇਹ ਉਹਦਾ ਹੀ ਅੱਜ ਹੈਗਾ ਵਾ ਵੀ ਜੇ ਅੱਜ ਆਪਾਂ ਮੀਂਹ 'ਚ ਬੈਠੇ ਆ, ਕੱਲ੍ਹ ਨੂੰ ਸਾਨੂੰ ਜਦੋਂ ਆਸਣ ਦੇ ਜਾਏਗਾ, ਛੱਤ ਦੇ ਜਾਏਗਾ, ਉਹਦੇ ਵਿੱਚ ਜਿੰਨਾ ਮਰਜ਼ੀ ਮੀਂਹ ਆ ਜਾਏ, ਤੂਫਾਨ ਆ ਜਾਏ, ਉਹਦੇ ਵਿੱਚ ਬੈਠ ਕੇ ਬੰਦਗੀ ਕਰ ਸਕਦੇ ਆ। ਤੇ ਪਾਸਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਅੱਜ ਸਾਨੂੰ ਇਹ ਮੌਕਾ ਦਿੱਤਾ ਤੁਹਾਡੇ ਵਿੱਚ ਹਾਜ਼ਰੀ ਭਰਨ ਦਾ। ਸੋ ਸਾਡੀ ਹਾਜ਼ਰੀ ਕਬੂਲ ਕਰਨਾ। ਆਪਾਂ ਪਾਸਟਰ ਸਾਹਿਬ ਹੋਰਾਂ ਦਾ ਪੂਰਾ ਸਾਥ ਦੇਵਾਂਗੇ, ਜਿੱਥੋਂ ਸਿੱਧਾ ਸਾਡਾ ਸੰਯੋਗ ਹੋਵੇਗਾ ਆਪਾਂ ਕਰਾਂਗੇ। ਸਾਰਿਆਂ ਨੂੰ ਜੈ ਮਸੀਹ ਦੀ। ਆਪਾਂ ਕਿਹਾ ਵੀ ਇਹ ਤਾਰਾਂ ਜਿਹੜੀਆਂ ਹੈਗੀਆਂ, ਇਹ ਆਪਾਂ ਇੱਥੇ ਨਵੇਂ ਖੰਭੇ, ਤੁਹਾਨੂੰ ਨਵੀਆਂ ਤਾਰਾਂ ਪਵਾ ਕੇ ਉੱਚੀਆਂ ਕਰਕੇ ਦੇਣੀਆਂ। ਸਾਰਾ ਸੜਕ ਵੀ ਜਿਹੜੀ ਹੈਗੀ, ਉਹਦਾ ਆਪਾਂ ਸੜਕ ਦਾ ਕਰਨ ਲੱਗੇ ਆ ਵੀ ਉਹ ਮੂਲੇ ਚੱਕ ਤੋਂ ਲੈ ਕੇ ਤੁਹਾਡਾ ਸਾਰੀ ਆ ਸੂਏ ਤੱਕ ਸਾਰੀ ਸੜਕ ਤੁਹਾਨੂੰ ਨਵੀਂ ਪਵਾ ਕੇ। ਧੰਨਵਾਦ।
ਬਹੁਤਾਇਤ ਦੇ ਨਾਲ ਬਲੈਸ ਕਰਨਾ ਖੁਦਾਵੰਦ ਪ੍ਰਭੂ ਯਿਸੂ ਮਸੀਹ। ਔਰ ਪ੍ਰਭੂ, ਅਸੀਂ ਵਿਸ਼ਵਾਸ ਕਰਦੇ ਹਾਂ ਇਸ ਭਵਨ ਨੂੰ ਤੁਸੀਂ ਬਣਾਉਣ ਵਾਸਤੇ ਜਾ ਰਹੇ ਹੋ ਖੁਦਾਵੰਦ ਪ੍ਰਭੂ। ਅਸੀਂ ਪ੍ਰਭੂ ਸਾਰਾ ਆਦਰ, ਜਲਾਲ, ਮਹਿਮਾ ਤੁਹਾਨੂੰ ਦਿੰਦੇ ਹਾਂ। ਅੱਜ ਦੀ ਇਸ ਇਬਾਦਤ ਦੇ ਸਮੇਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਜਿੰਨਾ ਸਮਾਂ ਬਾਕੀ ਰਹਿ ਗਿਆ, ਉਹਦੇ ਵਿੱਚ ਵੀ ਤੁਹਾਡੀ ਦਇਆ ਮੰਗਦੇ ਹਾਂ ਖੁਦਾ। ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਣੀ ਮਹਿਮਾ ਲਈ ਸਾਨੂੰ ਅੱਛਾ ਸਮਾਂ ਦਿੱਤਾ। ਸਾਰਾ ਆਦਰ, ਜਲਾਲ, ਮਹਿਮਾ ਤੁਹਾਨੂੰ ਮਿਲੇ। ਯਿਸੂ ਮਸੀਹ ਦੇ ਸਾਮਰਥੀ ਨਾਂ 'ਚ ਮੰਗਦੇ ਹਾਂ, ਆਮੀਨ।
ਹਾਂਜੀ, ਅੱਜ ਕਹਿਣਾ ਚਾਹੋਗੇ ਅੱਜ ਚਰਚ ਦਾ ਨੀਂਹ ਪੱਥਰ ਰੱਖਣ ਜਾ ਰਹੇ?
ਤਾਲੀ ਵਜਾਈਏ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਲਈ। ਸੋ ਮੇਰਾ ਬੇਟਾ ਜੋਇਲ, ਸੋ ਉਸ ਦੇ ਨਾਲ ਮਿਲ ਕੇ ਪ੍ਰਭੂ ਦੀ ਮਹਿਮਾ ਦੇ ਵਿੱਚ ਇੱਕ ਭਜਨ ਬੋਲਾਂਗੇ।
तूने संभाला है, तूने बचाया है, तूने संभाला है। तेरे फज़ल से यीशु, तेरे फज़ल से यीशु, फज़ल से यीशु, उजाला, उजाला है।
ਹਾਲੇਲੂਇਆ। ਸਭ ਨੂੰ ਜੈ ਮਸੀਹ ਦੀ।
ਜੈ ਮਸੀਹ ਦੀ।
ਪਰਮੇਸ਼ਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਕਿ ਅੱਜ ਜੋ ਪਰਮੇਸ਼ਰ ਦਾ ਭਵਨ ਬਣਾਇਆ ਜਾ ਰਿਹਾ ਹੈ, ਉਹਦੇ ਲਈ ਜੋ ਨੀਂਹ ਪੱਥਰ ਧਰ ਰਹੇ ਹੈ। ਸਾਰੇ ਬੈਠ ਜਾਓ, ਪਿੱਛੇ ਖੜੇ ਕਿਉਂ ਨੇ? ਅੱਜ ਦਾ ਦਿਨ ਜਿਹੜਾ ਹੈ ਬਹੁਤ ਅੱਛਾ ਦਿਨ ਹੈ। ਪਰਮੇਸ਼ਰ ਦਾ ਮੈਂ ਧੰਨਵਾਦ ਕਰਦਾ ਹਾਂ। ਇੱਕ ਭਵਨ ਬਣਾਉਣਾ ਜਿਹੜਾ ਹੈ, ਇਹ ਉਹਦੀ ਦਇਆ ਦੇ। ਪਾਸਟਰ ਚੁੱਪ ਕਰੋ, ਸ਼ਾਂਤੀ ਰੱਖੋ, ਸ਼ਾਂਤੀ ਰੱਖੋ ਸਾਰੇ। ਹਾਲੇਲੂਇਆ।
ਹਾਲੇਲੂਇਆ।
ਪਿੱਛੇ ਵੀ ਸਭ ਨੂੰ ਬਿਠਾਓ। ਬਾਈਬਲ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਰ ਦੇ ਇੱਕ ਦਾਸ ਦਾਊਦ ਨੇ ਆਪਣੇ ਮਨ ਦੇ ਵਿੱਚ ਧਾਰਿਆ ਕਿ ਮੈਂ ਭਵਨ ਬਣਾਉਣਾ ਹੈ। ਔਰ ਪਰਮੇਸ਼ਰ ਨੇ ਕਿਹਾ ਕਿ ਤੂੰ ਮੇਰਾ ਭਵਨ ਨਹੀਂ ਬਣਾਉਣਾ। ਔਰ ਇਹ ਜਿਹੜਾ ਭਵਨ ਹੈ, ਇਹ ਪਵਿੱਤਰ ਲੋਕਾਂ ਦੀ ਨਿਸ਼ਾਨੀ ਹੈ ਕਿ ਜਿੱਥੇ ਵੀ ਖੁਦਾ ਦੇ ਦਾਸ ਨੇ ਭਵਨ ਬਣਾਇਆ ਹੈ, ਸਮਝ ਲਓ ਕਿ ਉਹਦੇ ਉੱਤੇ ਰੱਬ ਦੀ ਵੱਡੀ ਦਇਆ ਹੈ। ਜਿਵੇਂ ਸੁਲੇਮਾਨ ਦੇ ਉੱਤੇ ਦਇਆ ਹੋਈ, ਦਾਊਦ ਦੇ ਪੁੱਤਰ ਸੁਲੇਮਾਨ ਨੇ ਕੀ ਕੀਤਾ? ਭਵਨ ਬਣਾਇਆ। ਤਾਂ ਬਾਈਬਲ 'ਚ ਲਿਖਿਆ ਕਿ ਉਹਨੇ ਭਵਨ ਬਣਾਉਣ ਦੇ ਲਈ ਪਰਮੇਸ਼ਰ ਦੇ ਕੋਲ ਕੁਛ ਨਹੀਂ ਮੰਗਿਆ, ਕੁਛ ਵੀ ਮੰਗ ਨਹੀਂ ਰੱਖੀ। ਮੈਂ ਪ੍ਰਭੂ ਦਾ ਧੰਨਵਾਦ ਕਰਦਾ ਹਾਂ। ਮੈਂ ਆਪਣੇ ਹੱਥਾਂ ਦੇ ਨਾਲ ਕਮ ਸੇ ਕਮ ਤਿੰਨ ਤੋਂ ਚਾਰ ਭਵਨਾਂ ਦੀ ਨੀਂਹ ਜਿਹੜੀ ਹੈ ਰੱਖ ਚੁੱਕਾ ਹਾਂ, ਜਿਹੜੇ ਸਾਡੇ ਭਵਨ ਬਣ ਚੁੱਕੇ ਹੈ।
ਹਾਲੇਲੂਇਆ।
ਹਾਲੇਲੂਇਆ। ਔਰ ਅੱਜ ਸੁਭਾਗਿਆ ਮਿਲਿਆ ਹੈ ਕਿ ਇਸ ਜਗ੍ਹਾ ਦੇ ਉੱਤੇ ਵੀ ਇਹ ਭਵਨ ਜਿਹੜਾ ਹੈ।
ਦਾਊਦ ਕਿਦਾਂ ਦਾ ਖੁਸ਼ ਹੋਇਆ ਜਦੋਂ ਮੈਨੂੰ ਕਹਿਣ ਲੱਗੇ। ਸੋ ਧੰਨਵਾਦ ਕਰਦਾ ਸਾਰੇ ਰੱਬ ਦੇ ਦਾਸ ਜਿਹੜੇ ਆ, ਇੱਕ ਮਸਹ ਕੀਤੇ ਹੋਏ ਨੇ। ਪ੍ਰਭੂ ਚ ਕੀਤੀ ਮਿਹਨਤ ਕਦੀ ਅੱਜ ਤੋਂ ਮੈਂ ਇੱਥੇ 35 ਸਾਲ ਪਹਿਲੇ ਦੁਆ ਕਰਦੇ ਪਰਮੇਸ਼ਰ ਦਾ, ਇਹ ਜਿਹੜਾ ਭਵਨ ਬਣ ਰਿਹਾ, ਮੱਤੀ 7 'ਚ ਲਿਖਿਆ, ਚਟਾਨ ਤੇ ਬਣਿਆ। ਮੀਂਹ ਆਇਆ ਤੇ ਵਰਸਿਆ, ਉੱਡ ਗਿਆ, ਇਹ ਚਟਾਨ ਤੇ ਜਾਏਗਾ ਨਹੀਂ। ਬੋਲੋ ਹਾਲੇਲੂਇਆ। ਜੋ ਰੱਬ ਦੇ ਲੋਕਾਂ ਨੇ ਦੁਆ ਇੱਥੇ ਕੀਤੀ ਆ, ਤੁਹਾਨੂੰ ਬਹੁਤ ਪਰਮੇਸ਼ਰ ਦੇ ਇਤਿਹਾਸ 'ਚ ਲਿਖਿਆ 28 ਬਾਬ 'ਚ, ਬੁੱਧੀਮਾਨ ਪਰਮੇਸ਼ਰ ਬੰਦੇ ਦੇਗਾ, ਪੈਸਾ ਵੀ ਦੇਗਾ, ਹਰ ਚੀਜ਼ ਦੇਗਾ। ਤੁਸੀਂ ਬੜੀ ਮਿਹਨਤ ਕੀਤੀ ਆ, ਪਰਿਵਾਰ ਨੇ, ਤੁਹਾਡੇ ਡੈਡੀ ਨੇ ਘਰ ਘਰ ਜਾ ਕੇ ਚਿੱਠੀਆਂ ਵੰਡੀਆਂ। ਆ ਸੈਮੀਨਾਰ ਸੀ ਇੱਕ, ਲੱਗੇ ਯਾਰ ਮੈਂ ਤੇਰੇ ਸੈਮੀਨਾਰ ਛੱਡਦਾ ਨਹੀਂ, ਜੀਦੇ ਦਾ ਕੋਈ। ਉਹ ਬੇਟੀ ਕੋਲ ਫੋਨ ਕਰਾਉਂਦੇ ਆ।
ਅੱਜ ਆਪਾਂ ਬੜੀ ਖੁਸ਼ੀ ਦੇ ਸਮੇਂ ਦੇ ਵਿੱਚ ਸਾਰੇ ਹਾਜ਼ਰ ਹਾਂ। ਅੱਜ ਇਸ ਭਵਨ ਦਾ ਕੀ ਰੱਖਿਆ ਜਾਣਾ? ਨੀਂਹ ਪੱਥਰ, ਫਾਊਂਡੇਸ਼ਨ ਡੇ। ਬਾਈਬਲ ਦੇ ਵਿੱਚ ਇੱਕ ਆਇਤ ਮੈਨੂੰ ਯਾਦ ਆਈ, ਜੋ ਪ੍ਰਭੂ ਦੇ ਦਾਸਾਂ ਨੇ ਵੀ ਹੁਣੇ ਜ਼ਿਕਰ ਕੀਤਾ। ਦੋ ਵਿਅਕਤੀਆਂ ਨੇ ਘਰ ਬਣਾਇਆ, ਇੱਕ ਨੇ ਰੇਤ ਤੇ ਬਣਾਇਆ ਤੇ ਇੱਕ ਨੇ ਚਟਾਨ ਤੇ ਬਣਾਇਆ, ਹਨਾ? ਸੋ ਇਹ ਜਿਹੜੀ ਬਿਲਡਿੰਗ, ਇਮਾਰਤ ਖੜੀ ਹੋਣੀ ਆ ਖੁਦਾਵੰਦ ਦੇ ਭਵਨ ਵਾਸਤੇ, ਅਸੀਂ ਸਭ ਜਾਣਦੇ ਹਾਂ ਕਿ ਅੱਜ ਇਹਦੀ ਨੀਂਹ ਰੱਖੀ ਜਾਣੀ ਹੈ। ਔਰ ਹਰ ਇੱਕ ਵਿਅਕਤੀ ਦੇ ਮਨ ਦੇ ਵਿੱਚ ਇਹ ਸੋਚ ਹੁੰਦੀ ਹੈ ਕਿ ਨੀਂਹ ਜਿਹੜੀ ਉਹ ਕੀ ਹੋਣੀ ਚਾਹੀਦੀ ਹੈ? ਬੋਲੋ, ਕੀ ਹੋਣੀ ਚਾਹੀਦੀ? ਮਜ਼ਬੂਤ ਹੋਣੀ ਚਾਹੀਦੀ। ਜੇ ਨੀਂਹ ਮਜ਼ਬੂਤ ਆ ਤੇ ਬਿਲਡਿੰਗ ਤੇ ਜਿੰਨਾ ਮਰਜ਼ੀ ਭਾਰ ਪਾ ਦਿਓ, ਉਹਨੂੰ ਕੋਈ ਵੀ ਫਰਕ। ਉਸੇ ਤਰੀਕੇ ਨਾਲ ਸਾਡੇ ਮਸੀਹ ਜੀਵਨ ਦੀ ਨੀਂਹ ਵੀ ਕੀ ਹੋਣੀ ਚਾਹੀਦੀ ਆ? ਮਜ਼ਬੂਤ ਹੋਣੀ ਚਾਹੀਦੀ ਆ। ਮੈਂ ਆਪਣੇ ਚਰਚ ਵਿੱਚ ਗੱਲ ਕਰ ਰਿਹਾ ਸੀ ਕਿ ਪ੍ਰਭੂ, ਸਾਡੇ ਲੋਕ ਅੱਜ ਵੀ ਕਿਉਂ ਗਰੀਬ ਹੈ? ਬਹੁਤ ਸਾਰੇ ਲੋਕ ਮਸੀਹ ਵਿੱਚ ਆ ਕੇ 20 ਸਾਲ ਤੋਂ ਅੱਜ ਵੀ ਉਹਨਾਂ ਹਾਲਾਤਾਂ 'ਚ ਕਿਉਂ ਆ? ਪ੍ਰਭੂ ਨੇ ਕਿਹਾ, ਉਹਨਾਂ ਦੀ ਨੀਂਹ ਜਿਹੜੀ ਆ ਉਹ ਹਾਲੇ ਤੱਕ ਮਜ਼ਬੂਤ ਨਹੀਂ, ਕਮਜ਼ੋਰ ਆ। ਕਿਉਂ? ਕਿਉਂਕਿ ਨਾ ਤਾਂ ਉਹ ਆਪ ਬੀਜਦੇ ਆ ਤੇ ਨਾ ਉਹਨਾਂ ਦੇ ਅਗਾਂਹ ਬੱਚੇ ਬੀਜਦੇ ਆ। ਰੀਜ਼ਨ ਕੀ ਆ? ਨਾ ਉਹ ਆਪ ਦੁਆ ਕਰਦੇ ਆ ਤੇ ਨਾ ਉਹਨਾਂ ਦੇ ਬੱਚੇ ਹੀ ਦੁਆ ਕਰਦੇ ਆ, ਨਾ ਉਹ ਆਪ ਦਸਵੰਧ ਦਿੰਦੇ ਤੇ ਨਾ ਉਹਨਾਂ ਦੇ ਅਗਾਂਹ ਬੱਚੇ ਹੀ। ਇਸ ਕਰਕੇ ਹਾਲਾਤ ਸੇਮ ਆ। ਸੋ ਅੱਜ ਸਾਡੇ ਕੋਲ ਇੱਕ ਬਹੁਤ ਅੱਛਾ ਮੌਕਾ, ਇਸ ਫਾਊਂਡੇਸ਼ਨ ਦੇ ਦਿਨ ਦੇ ਉੱਤੇ ਖੁਦਾ ਨੇ ਸਾਨੂੰ ਇਹ ਸਿਖਾਇਆ ਕਿ ਨੀਂਹ ਨੂੰ ਮਜ਼ਬੂਤ ਕਰਨਾ, ਮਸੀਹ ਜੀਵਨ ਦੀ ਨੀਂਹ ਨੂੰ ਕੀ ਕਰਨਾ ਆਪਾਂ?
ਪਾਸਟਰ ਸਟੀਫਨ ਜੀ, ਸੋ
ਧੰਨਵਾਦ ਖੁਦਾਵੰਦ ਯੀਸ਼ੂ ਮਸੀਹ ਨਾਸਰੀ ਦਾ, ਯਹੋਵਾ ਅੱਬਾ ਪਿਤਾ ਪਰਮੇਸ਼ਰ ਦਾ ਔਰ ਪਵਿੱਤਰ ਆਤਮਾ ਪਰਮੇਸ਼ਰ ਦਾ ਧੰਨਵਾਦ ਕਰਦੇ ਕਿ ਖੁਦਾ ਨੇ ਅਜੇ ਤੱਕ ਸਾਨੂੰ ਜ਼ਿੰਦਾ ਰੱਖਿਆ, ਤੰਦਰੁਸਤ ਰੱਖਿਆ। ਅੱਜ ਰਾਤ ਚਰਚ ਦੇ ਨੀਂਹ ਪੱਥਰ ਦੇ ਪ੍ਰੋਗਰਾਮ ਦੇ ਵਿੱਚ ਮੈਨੂੰ ਤੇ ਤੁਹਾਨੂੰ ਸਾਰਿਆਂ ਨੂੰ ਲੈ ਕੇ ਆਂਦਾ ਆ। ਸੋ ਪਰਮੇਸ਼ਰ ਤੁਹਾਡੇ ਸਾਰਿਆਂ ਤੇ ਕਿਰਪਾ ਕਰੇ। ਸਾਰੇ ਬੋਲੋ ਆਮੀਨ। ਆਮੀਨ। ਇੱਕ ਤਾਲੀ ਵਜਾਓ ਪ੍ਰਭੂ ਯੀਸ਼ੂ ਮਸੀਹ ਦਾ।
ਘਰ ਵਧੀਆ ਬਣ ਜਾਏ ਜਿੱਥੇ ਮੇਰਾ ਯਿਸੂ ਰਹਿੰਦਾ ਏ। ਉਹ ਘਰ ਵਧੀਆ ਬਣ ਜਾਏ ਜਿੱਥੇ ਮੇਰਾ ਯਿਸੂ ਰਹਿੰਦਾ ਏ। ਉੱਥੇ ਅੰਮ੍ਰਿਤ ਜਲ ਦੀਆਂ ਨਦੀਆਂ ਦਾ ਇੱਕ ਸੋਤਾ ਵਹਿੰਦਾ ਏ। ਉੱਥੇ ਅੰਮ੍ਰਿਤ ਜਲ ਦੀਆਂ ਨਦੀਆਂ ਦਾ ਇੱਕ ਸੋਤਾ ਵਹਿੰਦਾ ਏ। ਉਹ ਘਰ ਵਧੀਆ ਬਣ ਜਾਏ ਜਿੱਥੇ ਮੇਰਾ ਯਿਸੂ ਰਹਿੰਦਾ ਏ। ਉਹ ਘਰ ਵਧੀਆ ਬਣ ਜਾਏ ਜਿੱਥੇ ਮੇਰਾ ਯਿਸੂ ਰਹਿੰਦਾ ਏ। ਜਿੱਥੇ ਮੇਰਾ ਯਿਸੂ ਰਹਿੰਦਾ ਏ, ਜਿੱਥੇ ਮੇਰਾ ਯਿਸੂ ਰਹਿੰਦਾ ਏ, ਜਿੱਥੇ ਮੇਰਾ ਯਿਸੂ ਰਹਿੰਦਾ ਏ, ਜਿੱਥੇ ਮੇਰਾ ਯਿਸੂ ਰਹਿੰਦਾ ਏ।
ਸਾਨੂੰ ਚਿੰਤਾ ਦੀ ਕੋਈ ਲੋੜ ਨਹੀਂ, ਉੱਥੇ ਫਿਰ ਕਾਸੇ ਦੀ ਥੋੜ ਨਹੀਂ। ਹਾਂ, ਸਾਨੂੰ ਚਿੰਤਾ ਦੀ ਕੋਈ ਲੋੜ ਨਹੀਂ, ਉੱਥੇ ਫਿਰ ਕਾਸੇ ਦੀ ਥੋੜ ਨਹੀਂ। ਜਿਹੜਾ ਨੇੜੇ ਵਸਦਾ ਏ, ਉਹ ਗੱਲਾਂ ਸਭ ਨੂੰ ਕਹਿੰਦਾ ਏ। ਜਿਹੜਾ ਨੇੜੇ ਵਸਦਾ ਏ, ਉਹ ਗੱਲਾਂ ਸਭ ਨੂੰ ਕਹਿੰਦਾ ਏ। ਉਹ ਘਰ ਵਧੀਆ ਬਣ ਜਾਏ ਜਿੱਥੇ ਮੇਰਾ ਯਿਸੂ ਰਹਿੰਦਾ ਏ। ਉਹ ਘਰ ਵਧੀਆ ਬਣ ਜਾਏ ਜਿੱਥੇ ਮੇਰਾ ਯਿਸੂ ਰਹਿੰਦਾ ਏ। ਜਿੱਥੇ ਮੇਰਾ ਯਿਸੂ ਰਹਿੰਦਾ ਏ, ਜਿੱਥੇ ਮੇਰਾ ਯਿਸੂ ਰਹਿੰਦਾ ਏ, ਜਿੱਥੇ ਮੇਰਾ ਯਿਸੂ ਰਹਿੰਦਾ ਏ, ਜਿੱਥੇ ਮੇਰਾ ਯਿਸੂ ਰਹਿੰਦਾ ਏ।
ਕਿਹੜੇ ਵਾਰਡ ਤੋਂ, ਕਿਹੜੇ ਇਲਾਕੇ ਤੋਂ, ਤੁਹਾਡਾ ਨਾਮ?
ਮੈਂ ਸਭ ਤੋਂ ਪਹਿਲਾਂ ਬੰਟੀ ਪਹਿਲਵਾਨ, ਵਾਰਡ ਨੰਬਰ ਸਾਡੀ 50। ਪਾਸਟਰ ਬਲਵਿੰਦਰ ਗਿੱਲ ਜੀ ਨੇ ਅੱਜ ਇੱਥੇ ਜੋ ਸਮਾਗਮ ਰੱਖਿਆ ਵਾ, ਇਹਨਾਂ ਦੀ ਬੜੀ ਦੇਰ ਤੋਂ ਇਹ ਉਮੀਦ ਹੈਗੀ ਸੀ ਕਿ ਮੇਰੀ ਜੋ ਸੰਗਤ ਆਂਦੀ ਹੈ, ਉਹ ਪ੍ਰਭੂ ਦੇ ਲੜ ਲੱਗੀ ਹੈ ਤੇ ਆਪਾਂ ਓਪਨ ਦੇ ਵਿੱਚ ਇੱਥੇ ਸਾਰੀ ਪ੍ਰਾਰਥਨਾ ਕਰਦੇ ਹਾਂ। ਇਹਨਾਂ ਨੇ ਪ੍ਰਭੂ ਕੋਲ ਇੱਕ ਚੀਜ਼ ਮੰਗੀ ਸੀ ਵੀ ਸਾਨੂੰ ਇੱਥੇ ਹਾਲ ਪਾ ਕੇ ਦਿੱਤਾ ਜਾਵੇ। ਤੋ ਪ੍ਰਭੂ ਨੇ ਅੱਜ ਇਹਨਾਂ ਦੀ ਮਹਿਮਾ ਸੁਣ ਲਈ ਤਾਂ ਬੜੇ ਖੁਸ਼ਨਸੀਬ ਆਪਾਂ ਹੈਗੇ ਆ ਵੀ ਇੱਥੇ ਨੀਂਹ ਪੱਥਰ ਆਪਾਂ ਆਪ ਰੱਖਣ ਆਏ ਆ। ਪਾਸਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਮਹਾਰਾਜ।
ਕੀ ਮੈਸੇਜ ਦੇਣਾ ਚਾਹੋਗੇ ਅੱਜ?
ਮੈਸੇਜ, ਮੈਂ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਜਿਹੜੀ ਪਰਮਾਤਮਾ ਦੇ ਵਿੱਚ ਲੀਨ ਹੋ ਕੇ ਲੱਗੇ ਆ, ਇਹਨਾਂ ਦੇ ਕਰਕੇ। ਵੇਖੋ, ਆਪਾਂ ਇਲੈਕਸ਼ਨ ਦੇ ਵਿੱਚ ਕੋਈ ਦੌਰ ਨਹੀਂ ਆ, ਆਪਾਂ ਤੇ ਇੱਕ ਖੁਸ਼ੀ ਦੇ ਸਮਾਗਮ ਤੇ ਆਏ ਆ ਵੀ ਅੱਜ ਪ੍ਰਭੂ ਨੇ ਸਾਨੂੰ ਇਸ ਯੋਗ ਸਮਝਿਆ ਕਿ ਸਾਨੂੰ ਇੱਥੇ ਜਿਤਾ ਕੇ ਅੱਜ ਸਾਡੇ ਹੱਥੋਂ ਨੀਂਹ ਪੱਥਰ ਰਖਾਂਦੇ, ਇਸ ਤੋਂ ਵੱਡੀ ਖੁਸ਼ਨਸੀਬੀ ਕੀ ਹੈਗੀ।
ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ। ਸੋ ਮੈਂ ਪਾਸਟਰ ਗੁਰਵਿੰਦਰ ਗਿੱਲ, ਮੰਡੀ ਰਾਧਾ ਕ੍ਰਿਸ਼ਨ ਕਨੌਲੀ ਦਾ ਮੈਂ ਪਾਸਟਰ ਹਾਂ। ਸੋ ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਕਿ ਪ੍ਰਭੂ ਨੇ ਬੜੇ ਹੀ ਸਮੇਂ ਤੋਂ ਸਾਡੀ ਇੱਕ ਉਮੀਦ ਸੀ, ਪ੍ਰਭੂ ਦੇ ਅੱਗੇ ਇੱਕ ਪ੍ਰਾਰਥਨਾ ਸੀ ਕਿ ਅਸੀਂ ਭਵਨ ਦੀ ਜਗ੍ਹਾ ਲੈਣੀ ਹੈ ਔਰ ਪ੍ਰਭੂ ਨੇ ਸਾਨੂੰ ਪਿਛਲੇ ਦਿਨਾਂ ਦੇ ਵਿੱਚ, ਸੋ 2024 ਅਗਸਤ ਦੇ ਵਿੱਚ ਪ੍ਰਭੂ ਨੇ ਸਾਨੂੰ ਚਰਚ ਦੀ ਜਗ੍ਹਾ ਦੇ ਨਾਲ ਆਸ਼ੀਸ਼ਿਤ ਕੀਤਾ ਔਰ ਅੱਜ ਦਿਨ ਮੰਗਲਵਾਰ 15 ਜੁਲਾਈ ਨੂੰ ਅਸੀਂ ਪਰਮੇਸ਼ਰ ਦੇ ਭਵਨ ਦਾ ਨੀਂਹ ਪੱਥਰ ਰੱਖਣ ਦੇ ਲਈ ਜਾ ਰਹੇ ਹਾਂ। ਸੋ ਇਸ ਲਈ ਪ੍ਰਭੂ ਦਾ ਧੰਨਵਾਦ ਹੋਵੇ। ਔਰ ਸਾਡੇ ਕੋਲ ਵਿਸ਼ੇਸ਼ ਤੌਰ ਤੇ ਸਾਡੇ ਕੌਂਸਲਰ ਸਾਹਿਬ ਸਿਸਟਰ ਰੀਤੂ ਜੀ ਔਰ ਉਹਨਾਂ ਦੇ ਜੀਵਨ ਸਾਥੀ, ਸੋ ਸਾਡੇ ਵੱਡੇ ਭਾਜੀ ਬੰਟੀ ਪਹਿਲਵਾਨ ਜੀ ਪਹੁੰਚੇ ਨੇ, ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਮੇਰੇ ਸੱਜੇ ਬੰਨੇ ਸਾਡੇ ਪ੍ਰਭੂ ਦੇ ਦਾਸ ਪਾਸਟਰ ਸੈਮੂਅਲ ਜੌਨ ਜੀ, ਜੋ ਕਿ ਸਾਡੇ ਜੀਜਾ ਜੀ ਹਨ, ਸੋ ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਸੋ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਹਾਂ। ਸੋ ਬਹੁਤ ਸਾਰੇ ਪ੍ਰਭੂ ਦੇ ਦਾਸ ਵੀ ਇਸ ਸੁਨਹਿਰੇ ਅਵਸਰ ਤੇ ਸੋ ਸਾਡੇ ਨਾਲ ਸਹਿਭਾਗੀ ਹੋਣ ਦੇ ਲਈ ਪਹੁੰਚੇ ਨੇ। ਸੋ ਮੈਂ ਉਹਨਾਂ ਸਭਨਾਂ ਦਾ, ਪ੍ਰਭੂ ਦਾ ਔਰ ਉਹਨਾਂ ਦੇ ਪਿਆਰ ਦੇ ਲਈ ਔਰ ਉਹਨਾਂ ਦੇ ਆਉਣ ਦੇ ਲਈ ਦਿਲ ਤੋਂ ਧੰਨਵਾਦੀ ਹਾਂ। ਸੋ ਪ੍ਰਭੂ ਉਹਨਾਂ ਸਾਰਿਆਂ ਨੂੰ ਬਰਕਤ ਦੇਵੇ ਔਰ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਬਰਕਤ ਦੇਵੇ।
ਪਾਸਟਰ ਜੀ, ਇਲਾਕਾ ਕਿਹੜਾ? ਚਰਚ ਦਾ ਇਲਾਕਾ ਕਿਹੜਾ ਜੀ?
ਇਹ ਚਰਚ ਦਾ ਜਿਹੜਾ ਸਥਾਨ ਹੈ, ਇਹ ਹੈ ਕਲਵਰੀ ਕ੍ਰਿਸਚੀਅਨ ਚਰਚ, ਦਾਣਾ ਮੰਡੀ, ਰਾਧਾ ਕ੍ਰਿਸ਼ਨ ਕਲੋਨੀ।
Thank you.
ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਮੇਰਾ ਨਾਮ ਪਾਸਟਰ ਸੈਮੂਅਲ ਜੌਨ, ਡਿਸਟ੍ਰਿਕਟ ਬਠਿੰਡਾ ਦੇ ਵਿੱਚੋਂ ਮੈਂ ਇਸ ਜਗ੍ਹਾ ਤੇ ਅੰਮ੍ਰਿਤਸਰ ਦੇ ਵਿੱਚ ਆਇਆ ਹਾਂ, ਜੋ ਅੱਜ ਕਲਵਰੀ ਕ੍ਰਿਸਚੀਅਨ ਚਰਚ ਦਾ ਨੀਂਹ ਪੱਥਰ ਰੱਖਿਆ ਗਿਆ ਆ। ਇਸ ਲਈ ਅਸੀਂ ਪਰਮੇਸ਼ਰ ਦੇ ਦਾਸ ਪਾਸਟਰ ਗੁਰਵਿੰਦਰ ਜੀ ਨੂੰ ਬਹੁਤ ਲੱਖ ਲੱਖ ਵਧਾਈਆਂ ਦਿੰਦੇ ਹਾਂ। ਪਰਮੇਸ਼ਰ ਦਾ ਧੰਨਵਾਦ ਹੋ। Masih Ekta News ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜੋ ਅੱਜ ਪੂਰੀ ਸੰਗਤ ਦੀ ਔਰ ਨੀਂਹ ਪੱਥਰ ਦੀ ਵੀਡੀਓ ਰਿਕਾਰਡਿੰਗ ਕੀਤੀ। ਪ੍ਰਭੂ ਇਹਨਾਂ ਨੂੰ ਵੀ ਬਰਕਤ ਦੇਵੇ, ਇਹਨਾਂ ਦੇ ਚੈਨਲ ਨੂੰ ਵੀ ਆਸ਼ੀਸ਼ ਕਰੇ।
यहोवा जिंदा खुदा, वो हमारा बादशाह। यहोवा जिंदा खुदा, वो हमारा बादशाह, जो मसीह में मुजस्सम हुआ। यहोवा।